ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਦੋਸਤੋ ਤੁਹਾਡਾ Satnam Dairy Farm ਤੇ। ਅੱਜ ਦਾ ਆਪਾਂ ਅਚਾਰ ਪੱਟ ਲਿਆ ਦੋਸਤੋ। ਹੁਣ ਆਪਾਂ ਦੋਸਤੋ ਪਾਣੀ ਪਿਆਉਣ ਲੱਗੇ ਹਾਂ ਆਪਣੇ ਪਸ਼ੂਆਂ ਨੂੰ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਅਚਾਰ ਬਿਲਕੁਲ ਥੋੜਾ ਜਿਹਾ ਰਹਿ ਗਿਆ, ਹੱਦ ਤੇ ਆਉਣ ਵਾਲਾ ਹੈ ਇਹ। ਦੋਸਤੋ, ਮੈਂ ਤੁਹਾਨੂੰ ਦੱਸਾਂ ਵੀ ਇਹ ਅਚਾਰ ਆ ਜਿਹੜਾ 15-20 ਦਿਨ ਮਸਾਂ ਕੱਟੂਗਾ। ਸੋ ਆਪਾਂ ਨੂੰ ਟੈਨਸ਼ਨ ਲੈਣ ਦੀ ਵੀ ਲੋੜ ਨਹੀਂ ਦੋਸਤੋ। ਸਰੋਂ ਹੋ ਗਈ, ਸਰੋਂ ਵੱਢ ਲਿਆਉਣੇ ਹੁੰਦੇ ਆ, ਉਹ ਪਾਇਆ ਕਰਾਂਗੇ, ਇੰਨੇ ਨੂੰ ਆਪਣੀ ਮੱਕੀ ਹੋ ਜੂ। ਆ ਕਣਕਾਂ ਦੇਖ ਸਕਦੇ ਹੋ। ਆਜੋ ਅੰਦਰ ਚੱਲਦੇ ਆ, ਦਿਖਾਉਣੇ ਆ ਤੁਹਾਨੂੰ। ਮਾਰ ਮਾਰ ਕੇ ਡੰਡ ਸਰੀਰ ਵਿਗਾੜੀ ਫਿਰਦੇ। ਆ ਦੇਖੋ, ਤੁਹਾਨੂੰ ਦਿਖਾਉਣੀ ਭੁੱਲ ਗਿਆ ਸੀ ਗੁੰਨੂ। ਲਓ ਜੀ ਦੋਸਤੋ, ਸਰੋਂ ਵੱਢ ਲਿਆਂਦੀ ਰਹਿੰਦੀ ਹੈ। ਹੁਣ ਆਪਣੇ ਕੋਲੇ ਚਾਰ ਪਸ਼ੂ ਹੋ ਗਏ ਦੋਸਤੋ, ਦੇਖ ਲਓ। ਆ ਤਾਂ ਆਪਣੇ ਕੋਲੇ ਪਹਿਲਾਂ ਹੀ ਸੀ, ਆ ਲਿਆਂਦੀ ਨਵੀਂ। ਆਹ ਵਾਲੀ ਦੋਸਤੋ ਮੋਹਰਾ ਨਸਲ ਦੀ ਝੋਟੀ ਲਿਆਂਦੀ ਸੀਗੀ, ਆਪਣੀ ਵੀਡੀਓ ਵੀ ਪਾਈ ਹੋਈ ਆ ਦੋਸਤੋ ਇਹਦੇ ਨਾਲ। ਤੇ ਆਹ ਇਹਦੀ ਕੱਟੀ ਸੀ। ਆ ਗਊ ਮਾਤਾ, ਆ ਦੇਖੋ। ਕੀ ਹੈ? ਕਿਆ ਭਾਲਦੀ ਐ ਤੂੰ? ਆਹ ਗਾਂ ਦੋਸਤੋ ਸੂਣ ਵਾਲੀ ਹੈ, ਇਹ 2 ਮਹੀਨੇ ਰਹਿ ਚੁੱਕੇ ਨੇ। ਆਹ ਰਾਤ ਦੋਸਤੋ ਇਹ 1 ਵਜੇ ਖੁੱਲ੍ਹ ਗਈ ਸੀਗੀ ਗਾਂ, ਆਪੇ ਹੀ ਖੁੱਲ੍ਹ ਗਈ। ਉਹ ਉੱਥੇ ਫਿਰਦੀ ਸੀਗੀ ਫੀਡ ਕੋਲੇ ਰਾਤ ਨੂੰ 1 ਵਜੇ। ਇਹ ਪਤਾ ਨਹੀਂ ਕਿਵੇਂ ਖੁੱਲ੍ਹ ਜਾਂਦੀ ਹੈ। ਕਿਵੇਂ ਖੁੱਲ੍ਹੀ ਸੀ ਤੂੰ ਇਹ? ਆਪਣੇ ਦਰਸ਼ਕਾਂ ਨੂੰ ਦੱਸ ਤੂੰ ਕਿਵੇਂ ਖੁੱਲ੍ਹੀ ਸੀ। ਤੁਹਾਡਾ ਪਾਣੀ ਦਾ ਟਾਈਮ ਹੋ ਗਿਆ ਹਨਾ? ਆਈ ਓਏ। ਆਹ ਵੇਖੋ, ਇਹ ਦੋਸਤੋ ਸਿੰਗ ਹੀ ਲੜਾਉਂਦੀ ਰਹਿੰਦੀ ਹੈ, ਇਹਦੇ ਤੇ ਸਿੰਗਾਂ ਤੇ ਖੁਰਕ ਹੁੰਦੀ ਆ। ਸਿੰਗ ਹੀ ਲੜਾਉਂਦੀ, ਕਦੇ ਉਹਦੇ ਨਾਲ ਲੜੀ ਜਾਂਦੀ ਹੈ, ਇਹਦੇ ਨਾਲ ਲੜੀ ਜਾਂਦੀ ਰਹਿੰਦੀ ਹੈ ਕਦੇ। ਹਨਾ ਬੱਚੀਏ? ਆਹ ਵੇਖੋ ਸਾਡਾ ਰੇਂਡੂ ਭਾਈ, ਮਿਰਗ ਦਾ ਬੱਚਾ ਇਹ, ਬੱਚਾ ਨਹੀਂ ਹੈਗਾ। ਆਹ ਦੇਖੋ ਦੋਸਤੋ, ਇਹ ਥੋੜ੍ਹੀ ਸੁਸਤ ਹੈ, ਇਹ ਹਜੇ ਉਹ ਨਹੀਂ ਹੈਗੀ, ਦਿਮਾਗ ਨਹੀਂ ਹੈਗਾ ਇੰਨਾ ਹਜੇ। ਭੇਜ ਦੇ ਇਹਨੂੰ ਕਿੱਧਰ ਬਾਗ, ਇਹ ਕਿੱਧਰ ਜਾਂਦੀ ਹੈ, ਹਨਾ? ਇਹ ਆਪਦੀ ਮਾਂ ਨਹੀਂ ਭਾਲ ਸਕਦੀ ਇੰਨੀਆਂ ਮੱਝਾਂ 'ਚ, ਗਾਵਾਂ 'ਚ। ਚਲੋ ਠੀਕ ਆ ਦੋਸਤੋ, ਅਗਲੇ ਵਲੌਗ 'ਚ। ਚਲੋ ਠੀਕ ਆ ਦੋਸਤੋ, ਅਗਲੇ ਵਲੌਗ 'ਚ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਆਹ ਦੇਖੋ ਦੋਸਤੋ, ਹਜੇ ਵੀ ਆਪਣੇ ਕੱਪੜੇ ਖਾ ਰਹੇ ਆ ਸਾਰੇ ਪਸ਼ੂ। ਇਹ ਵੱਛੀਆਂ ਸਾਡੇ ਕੱਪੜੇ ਖਾਂਦੀਆਂ ਨੇ, ਜੇ ਤੁਹਾਡੀਆਂ ਵੀ ਖਾਂਦੀਆਂ ਦੱਸੋ। ਧੰਨਵਾਦ।